ਦੋਸਤੋ, ਨਾਲ ਨਾਲ ਸਕਰੀਨ ਦੇ ਉੱਪਰ ਤੁਸੀਂ ਇੱਕ ਵੀਡੀਓ ਦੇਖ ਰਹੇ ਹੋ। ਇੱਕ ਸ਼ਖਸ ਜਿਹੜਾ ਕਿ ahmedgarh ਦਾ ਵਾਸੀ ਹੈ, ਇਸ ਸ਼ਖਸ ਨੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਖਿਲਾਫ ਬਹੁਤ ਹੀ ਜ਼ਿਆਦਾ ਉਹਨਾਂ ਵਾਸਤੇ ਭੱਦੀ ਸ਼ਬਦਾਵਲੀ ਵਰਤੀ ਹੈ ਔਰ ਉਸ ਤੋਂ ਬਾਅਦ ਗੁਰੂ ਪਿਆਰੇ ਸਿੰਘ ਇਹਦੇ ਕੋਲ ਜਾ ਪਹੁੰਚੇ ਹੈ ਔਰ ਉਸ ਤੋਂ ਬਾਅਦ ਕੀ ਕੁਝ ਵਾਪਰਿਆ ਆਪਾਂ ਸਾਰਾ ਕੁਝ ਜਾਣਾਂਗੇ। ਮੇਰੇ ਨਾਲ ਉਹਨਾਂ ਸਿੰਘਾਂ ਵਿੱਚੋਂ ਇੱਕ ਸਿੰਘ ਜਿਹੜੇ ਉੱਥੇ ਮੌਕੇ ਤੇ ਗਏ ਸੀਗੇ, ਉਹਦੀ ਭੁਗਤ ਵੀ ਸਵਾਰੀ ਗਈ ਹੈ। ਉਸ ਤੋਂ ਬਾਅਦ ਫਿਰ ਉਹਨੂੰ ਪੁਲਿਸ ਥਾਣੇ ਵੀ ਲਿਜਾਇਆ ਗਿਆ। ਸਾਰਾ ਮਾਮਲਾ ਕੀ ਆ ਆਪਾਂ ਉਹਨਾਂ ਦੇ ਕੋਲੋਂ ਜਾਣਦੇ ਹਾਂ। ਵੀਰ ravinderpalsingh Shri Guru Granth Sahib satikar committee ਦੇ ਸੇਵਾਦਾਰ ਨਾਲ ਨੇ। ਪਹਿਲਾਂ ਕਰਦੇ ਹਾਂ ਸਵਾਗਤ। ਭਾਈ ਸਾਹਿਬ ਜੀ, ਸਵਾਗਤ ਹੈ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁਪਿੰਦਰ ਸਿੰਘ ਜੀ, ਆਪ ਜੀ ਦਾ ਕੋਟ ਕੋਟ ਧੰਨਵਾਦ ਜੋ ਆਪ ਜੀ ਪੰਥ ਦਰਦ ਹੋਣ ਦੇ ਨਾਤੇ ਖਾਲਸੇ ਦੀ ਜੋ ਵੀ ਰੀਤੀ ਹੈ ਉਸ ਨੂੰ ਸੰਗਤ ਦੇ ਧਿਆਨ ਦੇ ਵਿੱਚ ਲਿਆਂਦੇ ਹੋ ਔਰ
ਜੀ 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 ਜ਼ਰੂਰ ਕੋਸ਼ਿਸ਼ ਕਰਦੇ ਹਾਂ ਜੀ ਸਾਰਾ ਕੁਝ ਕਰਨ ਦੀ। ਤੇ ਜੀ
ਬੜਾ ਵੱਡਾ ਉਪਰਾਲਾ ਜੀ। ਗੁਰੂ ਸਾਹਿਬ ਤੁਹਾਡੇ ਪਰਿਵਾਰ ਤੇ ਤੁਹਾਡੇ ਤੇ ਮਿਹਰ ਭਰਿਆ ਹੱਥ ਰੱਖਣ ਔਰ ਆਪ ਜੀ ਦੇ ਪਰਿਵਾਰ ਨੇ ਜਿਹੜੀਆਂ ਘਾਲਾਂ ਘਾਲੀਆਂ ਉਹ ਤਾਂ ਦਾਸ ਨੂੰ ਪਤਾ ਆ ਤੇ ਦਾਸ ਬੇਨਤੀ ਕਰਦਾ ਸੰਗਤ ਦੇ ਚਰਨਾਂ ਦੇ ਵਿੱਚ ਗੁਰੂ ਸਾਹਿਬ ਤੁਹਾਨੂੰ ਤੱਤੀ ਵਾ ਨਾ ਲੱਗਣ ਦੇਣ।
ਜ਼ਰੂਰ ਜੀ, ਧੰਨਵਾਦ ਜੀ।
ਹਾਂਜੀ, ਇਹ ਜੀ ਘਟਨਾ ਆ, rishi jindal ਹੈ ਜੀ ਕੋਈ ahmedgarh ਦਾ।
ਜ਼ਰੂਰ, ਧੰਨਵਾਦ ਜੀ, ਧੰਨਵਾਦ ਆਪ ਜੀ ਦਾ। ਜੀ ਜੀ ਜੀ
ਮੈਂ ਇੱਥੇ ਜਾਤ ਬਰਾਤ ਨਹੀਂ ਕਹਿੰਦਾ, ਪਰ ਮੈਂ ਫਿਰ ਵੀ ਧਿਆਨ ਚ ਲਿਆਉਣਾ ਚਾਹੁੰਦਾ ਸੰਗਤ ਦੇ ਕਿ ਇਹ ਇੱਕ ਹਿੰਦੂ ਟਾਈਪ ਦਾ ਬੰਦਾ ਆ, ਜਿਹੜੇ ਹਿੰਦੂ ਸਾਰੇ ਨਹੀਂ ਮਾੜੇ, ਕੁਝ ਜਿਹੜੇ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਜਿਨ੍ਹਾਂ ਨੇ ਦਰਬਾਰ ਸਾਹਿਬ ਲੱਡੂ ਵੰਡੇ ਜਾਂ ਜੋ ਸਿੱਖ ਤੇ ਹਿੰਦੂ ਵਿੱਚ ਨਫ਼ਰਤ ਪੈਦਾ ਕਰਨਾ ਚਾਹੁੰਦੇ, ਉਸ ਟਾਈਪ ਦਾ ਹਿੰਦੂ ਹੈ ਜੀ ਇਹ।
ਹੂੰ ਹੂੰ ਜੀ, ਓਕੇ ਜੀ ਜੀ,
ਇਸ ਬੰਦੇ ਨੇ, ਇਹ ਇਹਦਾ ਤੀਜਾ ਚਾਂਸ ਹੈ ਜੀ। ਇਸ ਬੰਦੇ ਨੇ ਪਹਿਲੇ ਵੀ ਦੋ ਵਾਰੀ ਇਹੀ ਕਰਮ ਕੀਤਾ
ਅੱਛਾ,
ਤੇ ਉੱਥੋਂ ਦੀ ਸੰਗਤ ਨੇ ਉਸ ਟਾਈਮ ਤੇ ਇਹਨੂੰ ਸਮਝਾ ਲਿਆ ਸੀ ਜੀ।
ਹੂੰ ਹੂੰ ਮੇਰੇ ਕੋਲ social media ਦੇ ਉੱਪਰ ਕੋਈ ਕਮੈਂਟਬਾਜ਼ੀ ਕਰਦਾ ਨਾ ਜੀ ਗੁਰੂ ਸਾਹਿਬ ਦੇ ਖਿਲਾਫ ਇਹ।
ਦੇਖੋ ਜੀ, ਇਹਦਾ ਤੀਜਾ ਚਾਂਸ ਹੈ ਜੀ ਇਹਦਾ।
ਜੀ।
ਇਸ ਤੋਂ ਪਿਛਲੇ ਸਾਲ ਵੀ ਇਹਨੇ ਇਦਾਂ ਦਾ ਹੀ ਕੋਈ ਕਮੈਂਟ ਕਰਕੇ ਪੰਥ ਦਰਦੀਆਂ ਨੂੰ ਠੇਸ ਪਹੁੰਚਾਈ ਔਰ ਜਿਹੜੇ ਦਿਹਾੜੇ ਚੱਲ ਰਹੇ ਆ ਉਹਨਾਂ ਨੂੰ ਮੁੱਖ ਰੱਖਦੇ ਹੋਏ, ਔਰ ਇਸ ਵਾਰ ਇਹਨਾਂ ਨੇ ਜਿਹੜਾ ਕਮੈਂਟ ਕੀਤਾ ਮੈਂ ਆਪ ਜੀ ਨੂੰ ਦੱਸ ਨਹੀਂ ਸਕਦਾ, ਬਹੁਤ ਹੀ ਗੰਦੀ ਸ਼ਬਦਾਵਲੀ ਬੋਲੀ ਸਾਡੇ ਦਸਵੇਂ ਪਾਤਸ਼ਾਹ ਬਾਰੇ ਦੇ ਬਾਰੇ।
ਜੀ ਜੀ ਜੀ
ਤੇ ਜਦੋਂ ਸਾਡੇ ਧਿਆਨ ਦੇ ਵਿੱਚ ਆਇਆ, ਉਧਰੋਂ ਭਾਈ ਤੇਜਵੀਰ ਸਿੰਘ ਦਮਦਮੀ ਟਕਸਾਲ ਵਾਲੇ ਵੀ ਪਹੁੰਚੇ, ਉਹਨਾਂ ਦਾ ਵੀ ਧੰਨਵਾਦ ਹੈ ਜੀ, ਪੰਥ ਦਰਦੀ ਨੇ।
ਹਾਂਜੀ ਜੀ।
ਜਾ ਕੇ ਜਦੋਂ ਇਹਦੀ ਦੁਕਾਨ ਤੇ ਗਏ ਤੇ ਪਹਿਲੇ ਹੀ ਪੁਲਿਸ ਸਵੇਰ ਦੀ ਇਹਦੀ ਦੁਕਾਨ ਤੇ ਬੈਠੀ ਸੀ ਜੀ। ਇੱਕ ਪਾਸੇ ਇਹਨੇ ਪੋਸਟ ਪਾ ਕੇ ਦੂਜੇ ਦਿਨ ਹੀ ਖੁਦ ਹੀ ਗੁਰਦੁਆਰੇ ਦੇ ਸਿੰਘਾਂ ਨੂੰ ਮੈਸੇਜ ਲਾਤਾ ਕਿ ਮੈਂ ਡਿਪਰੈਸ਼ਨ ਦੇ ਵਿੱਚ ਆ ਜੀ, ਮੇਰੇ ਕੋਲ ਪੋਸਟ ਪੈ ਗਈ।
ਅੱਛਾ ਜੀ।
ਤੇ ਉੱਥੋਂ ਦੀ ahmedgarh ਦੇ ਸਿੰਘ ਸਭਾ ਗੁਰਦੁਆਰੇ ਦੇ ਜਿਹੜੇ ਮੈਂਬਰ ਕਹਿ ਲਓ,
ਜੀ,
ਉਹ ਇਹਨੂੰ ਖੁਦ ਇਸ਼ਾਰਾ ਦੇਣ ਦੇ ਸੀ ਜੀ।
ਅੱਛਾ ਅੱਛਾ ਅੱਛਾ।
ਉਹਨਾਂ ਨਾਲ ਮੇਰੀ ਖੁਦ ਗੱਲ ਹੋਈ ਜੀ।
ਅੱਛਾ।
ਉਹ ਕਹੀ ਜਾਣ ਕਿ ਰਵਿੰਦਰ ਸਿੰਘ ਕੋਈ ਗੱਲ ਨਹੀਂ, ਡਿਪਰੈਸ਼ਨ 'ਚ ਹੈ, ਤੁਸੀਂ ਏਦਾਂ ਨਾ ਕਰੋ, ਤੁਸੀਂ ਨਾ ਆਇਓ, ਅਸੀਂ ਇਹਨੂੰ ਸਮਝਾਤਾ ਜੀ, ਅਸੀਂ ਕਰਤਾ ਆ। ਮੈਂ ਕਿਹਾ ਭਾਈ ਸਾਹਿਬ ਤੁਸੀਂ ਤੇ ਤੀਜੀ ਵਾਰੀ ਸਾਨੂੰ ਕਹਿ ਚੁੱਕੇ ਹੋ ਇਸ ਗੱਲ ਨੂੰ,
ਹੂੰ ਹੂੰ ਹੂੰ। ਹਾਂਜੀ ਜੀ
ਇਹਦਾ ਨਵਾਂ ਚਾਂਸ ਨਹੀਂ ਹੈ। ਪਿਛਲੇ ਤੋਂ ਪਿਛਲੇ ਸਾਲ ਵੀ ਇਹਨੇ ਇਹੀ ਕਰਮ ਕੀਤਾ, ਉਦੋਂ ਤੁਸੀਂ ਕੀ ਐਕਸ਼ਨ ਲਿਆ? ਜੇ ਉਦੋਂ ਇਹ ਐਕਸ਼ਨ ਲਿਆ ਹੁੰਦਾ ਤੇ ਇਸ ਵਾਰ ਇਹ ਕਰਮ ਨਾ ਕਰਦਾ।
ਜੀ ਜੀ ਵਾਕਈ ਵਾਕਈ ਵਾਕਈ
ਦੇਖੋ ਜੀ, ਏਦਾਂ ਦੇ ਬੰਦੇ ਮਾਨਸਿਕ ਰੋਗੀ ਨਹੀਂ ਹੁੰਦੇ ਜੀ।
ਜੀ।
ਇਹ ਸਿਰਫ ਇਹਨਾਂ ਨੂੰ ਰੋਗ ਹੁੰਦਾ ਆ ਇਸ ਚੀਜ਼ ਦਾ ਕਿ ਅਸੀਂ Punjab ਦੇ ਵਿੱਚ ਕਿਸ ਤਰ੍ਹਾਂ ਪੰਥ ਦਰਦੀਆਂ ਨੂੰ ਠੇਸ ਪਹੁੰਚਾਣੀ ਹੈ। ਇਹ ਸਾਡੇ ਹਿਰਦੇ ਵਲੂੰਧਰੇ ਜਾਣੇ, ਇਹ ਸਾਨੂੰ ਜਾਣ ਜਾਣ ਕੇ ਏਦਾਂ ਦੀਆਂ ਸਾਡੇ ਤੇ ਉੱਪਰ ਤੋਹਮਤਾਂ ਲਾਉਂਦੇ ਆ
ਹੂੰ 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 ਜੀ। ਹੂੰ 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 ਜੀ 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 ਹਾਂ, ਇੱਕ ਇੱਕ ਤਰ੍ਹਾਂ ਕਹਿ ਲਓ ਵੀ ਇੱਕ ਹਮਲਾ ਜਿਹਾ ਹੁੰਦਾ ਹੈਗਾ, ਸ਼ਰਾਰਤ ਕਰਨੀ ਇੱਦਾਂ ਦੀ, ਦੋ ਫਿਰਕਿਆਂ ਦੇ ਵਿੱਚ ਤਣਾਅ ਪੈਦਾ ਕਰਨਾ।
ਜਨਾਬ। ਬਸ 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 ਇਹ ਜਾਣ ਕੇ ਚਾਹੁੰਦੇ ਆ ਕਿ Punjab ਦੇ ਵਿੱਚ ਸਿੱਖ ਹਿੰਦੂ ਦਾ ਆਪਸ ਦੇ ਵਿੱਚ ਫਿਰ ਦੁਬਾਰਾ ਤੋਂ ਦਫਾੜ ਪਵੇ।
ਰਵਿੰਦਰ ਜੀ ਜੀ ਹੂੰ ravinderpal singh ਜੀ, ਜਦੋਂ ਤੁਸੀਂ ਉੱਥੇ ਗਏ ਹੈਗੇ ਆ ਤਾਂ ਉਸ ਵੇਲੇ ਜਿੱਦਾਂ ਤੁਸੀਂ ਆਖਿਆ ਕਿ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਦੇ ਮੈਂਬਰ ਉਹ ਉਹਦੇ ਹੱਕ ਜਿਹਦੇ ਵਿੱਚ ਭੁਗਤਦੇ ਤੁਹਾਨੂੰ ਪ੍ਰਤੀਤ ਹੋਏ, ਉਹਨਾਂ ਤੋਂ ਇਲਾਵਾ ਕੋਈ ਹੋਰ ਬੰਦੇ ਵੀ ਕੋਈ ਸੀਗੇ ਜਿਹੜੇ ਇਹਦੇ ਹੱਕ ਦੇ ਵਿੱਚ, ਜਾਂ ਤੁਹਾਨੂੰ ਲੱਗਦਾ ਹੋਵੇ ਤੁਸੀਂ ਕੋਈ ਪੈਰਵਾਈ ਕੀਤੀ ਹੋਵੇ, ਇਹਦੇ ਪਿੱਛੇ ਕੋਈ ਦਿਮਾਗ ਕਿਸੇ ਦਾ ਕੰਮ ਕਰਦਾ ਹੋਵੇ, ਕੋਈ ਇੱਦਾਂ ਦੀ ਗੱਲ ਤਾਂ ਨਹੀਂ ਸਾਹਮਣੇ ਆਈ?
ਦੇਖੋ ਨਹੀਂ ਜੀ, ਬਹੁਤ ਸਭ ਤੋਂ ਵੱਡੀ ਬਰੀਕੀ ਗੱਲ ਕਿ ਜਿਹੜੀ ਇਹ ਫੇਸਬੁੱਕ ਚਲਾ ਰਿਹਾ ਸੀ, ਉਸ ਫੇਸਬੁੱਕ ਦਾ ਨਾਮ ਆਸਟ੍ਰੇਲੀਆ ਦੇ ਨਾਲ ਦੇ ਯੂਜ਼ ਹੋ ਰਿਹਾ ਜੀ। ਆਸਟ੍ਰੇਲੀਆ ਦੇ ਕੋਈ ਬੰਦੇ ਨੂੰ ਕਰ ਰਹੇ ਸੀ ਨਾਲ ਆਪਣੇ ਅਟੈਚ।
ਅੱਛਾ ਜੀ।
ਉਹ ਜਦੋਂ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ, ਪ੍ਰਸ਼ਾਸਨ ਨੇ ਤੇ ਚਲੋ ਸਾਨੂੰ ਹੌਸਲਾ ਹੀ ਦੇਣਾ ਸੀ, ਤੁਹਾਨੂੰ ਵੀ ਪਤਾ ਪ੍ਰਸ਼ਾਸਨ ਕਿੰਨਾ ਕੁ ਤੁਰਦਾ। ਪ੍ਰਸ਼ਾਸਨ ਨੇ ਇੱਕੋ ਗੱਲ ਕਹੀ ਜੀ, ਇਹ ਸਾਈਬਰ ਕ੍ਰਾਈਮ ਦਾ ਕੇਸ ਬਣਦਾ ਜੀ, ਅਸੀਂ ਇਹਦੀ ਪੜਤਾਲ ਕਰਾਂਗੇ ਜੀ।
ਜੀ ਜੀ
ਚਲੋ ਅਸੀਂ ਵੀ ਬਾਬਾ ਰਾਜਾ ਰਾਜ ਸਿੰਘ ਦੇ ਨਾਲ ਸਲਾਹ ਕਰਕੇ ਬਾਬਾ ਜੀ ਨੇ ਜਿੱਦਾਂ ਕਿਹਾ ਕਿ ਜੇ ਪਰਚਾ ਪਵਾਵਾਂਗੇ ਤੁਹਾਨੂੰ ਵੀ ਪਤਾ ਆਧਾਰ ਕਾਰਡ ਤੇ ਜ਼ਮਾਨਤ ਹੋ ਜਾਣੀ ਹੈ ਜੀ।
ਹਾਂਜੀ।
ਸਭ ਤੋਂ ਵੱਡੀ ਗੱਲ ਹੈ, ਸਾਡੇ ਹੀ ਧਰਮ ਦੇ ਉੱਪਰ ਕਿਉਂ ਇਦਾਂ ਦੇ ਦੁਬਾਰ ਦੁਬਾਰ ਤੋਂ ਅਟੈਕ ਹੋਏ ਜਾ ਰਹੇ ਆ, ਔਰ ਪਾਗਲ ਬੰਦੇ ਹੀ ਕਿਉਂ ਕਰਦੇ ਆ?
ਜੀ ਜੀ ਜੀ।
ਪਾਗਲ ਬੰਦਾ ਕਦੀ ਆਪਣਾ ਘਰ ਤੇ ਸਾੜਦਾ ਨਹੀਂ ਹੈ।
ਔਰ ਪਾਗਲ ਤਾਂ ਮੇਰਾ ਖਿਆਲ ਨਹੀਂ ਹੈ, ਸ਼ਾਇਦ ਦੁਕਾਨਦਾਰੀ ਵੀ ਕਰਦਾ ਨਾ ਜੀ ਉਹ।
ਆਪਣੇ ਦੇਖੋ ਜੀ, ਬੜੀ ਵਧੀਆ ਦੁਕਾਨਦਾਰੀ ਕਰਦਾ, ਬਿਜ਼ਨਸਮੈਨ ਹੈ, ਇਹਦਾ ahmedgarh ਦੇ ਵਿੱਚ ਬਹੁਤ ਵਧੀਆ ਰਸੂਖ ਬਣਿਆ।
ਓਕੇ ਜੀ ਜੀ।
ਹਾਂ, ਇਹ ਬੰਦੇ ਨੇ ਜਾਣ ਕੇ ਇਹ ਦੂਜੀ ਘਟਨਾ ਜੀ, ਇੱਕ ਪਿਛਲੇ ਸਾਲ ਵੀ ਉਦੋਂ ਵੀ ਦਿਹਾੜੇ ਚੱਲ ਰਹੇ ਸੀ ਸ਼ਹੀਦੀ, ਇਹ ਫਿਰ ਸ਼ਹੀਦੀ ਦਿਹਾੜਿਆਂ ਦੇ ਵਿੱਚ ਏਦਾਂ ਦੀ ਜਾਣ ਕੇ ਜਿਹਨੂੰ ਕਹਿ ਦਿੰਦੇ ਆਪਾਂ ਸ਼ਰਾਰਤ ਕੀਤੀ।
ਹੂੰ ਹੂੰ ਹੂੰ। ਸ਼ਰਾਰਤ ਕੀਤੀ ਜੀ। ਹੂੰ। ਅੱਛਾ, ਪੁਲਿਸ ਦਾ ਰਵੱਈਆ ਕਿਹੋ ਜਿਹਾ ਸੀਗਾ ਜੀ ਜਦੋਂ ਤੁਸੀਂ ਉੱਥੇ ਗਏ ਆ?
ਦੇਖੋ ਜੀ, ਪੁਲਿਸ ਤਾਂ ਤੁਹਾਨੂੰ ਪਤਾ ਹੀ ਹੈ, ਸੁਣਦੀ ਤੇ ਸਭ ਦੀ ਗੱਲ ਆ, ਪਰ ਕਰਦੀ ਆਪਣੀ ਮਨਮਤ ਆ।
ਜੀ।
ਉਹਨਾਂ ਨੇ ਕਹਿਤਾ ਜੀ ਸਾਡੇ ਧਿਆਨ 'ਚ ਹੈ, ਅਸੀਂ ਇਹਨੂੰ ਸੁਧਾਰਾਂਗੇ ਜੀ, ਅਸੀਂ ਇਹ ਕਰਾਂਗੇ ਉਹ ਕਰਾਂਗੇ, ਅਗੇ ਅਸੀਂ ਪਰਚਾ ਕੱਟ ਦਿੰਦੇ ਹਾਂ। ਅਸੀਂ ਕਿਹਾ ਜੀ ਪਰਚੇ ਦੇ ਹੱਕ 'ਚ ਨਹੀਂ ਆਏ ਜੀ, ਨਾ ਹੀ ਸਾਨੂੰ ਪ੍ਰਸ਼ਾਸਨ ਤੇ ਕੋਈ ਭਰੋਸਾ ਆ।
ਹੂੰ ਹੂੰ ਜੀ ਜੀ।
ਸਾਨੂੰ ਸਿਰਫ ਬੰਦਾ ਚਾਹੀਦਾ ਥੋੜੇ ਦੇਰ ਲਈ। ਔਰ ਇੱਥੋਂ ਦੇ ਸਭ ਤੋਂ ਵੱਡੀ ਗੱਲ, ਇੱਥੋਂ ਦੇ ahmedgarh ਦੇ ਗੁਰਦੁਆਰਾ ਸਿੰਘ ਸਭਾ, ਤੁਹਾਨੂੰ ਮੈਂ ਫਿਰ ਧਿਆਨ ਚ ਲਿਆਨਾ, ਉੱਥੋਂ ਦੇ ਜਿਹੜੇ ਮੇਨ ਪ੍ਰਚਾਰਕ ਆ ਉਹੀ ਸਾਨੂੰ ਕਹਿ ਰਿਹਾ ਕਿ ਛੱਡੋ ਰਵਿੰਦਰ ਜੀ, ਇਹ ਬੰਦੇ ਤੇ ਮਾਨਸਿਕ ਰੋਗੀ ਆ, ਆਪਾਂ ਇਹਨਾਂ ਖਾਤਰ ਟਾਈਮ ਨਾ ਖਰਾਬ ਕਰੀਏ।
ਜੀ।
ਅਸੀਂ ਇਹਨਾਂ ਨੂੰ ਕਹਿ ਦਿੱਤਾ, ਇਹਨਾਂ ਨੇ ਮਾਫੀ ਮੰਗ ਲਈ ਹੈ ਜੀ।
ਹਾਂ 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 ਅੱਛਾ, ਉਸ ਤੋਂ ਬਾਅਦ ਫਿਰ ਤੁਸੀਂ ਪੁਲਿਸ ਥਾਣੇ ਵੀ ਗਏ?
ਅਸੀਂ ਇਹਨੂੰ ਪੁਲਿਸ ਥਾਣੇ ਗਏ ਜੀ, ਪੁਲਿਸ ਥਾਣੇ ਲਿਜਾ ਕੇ ਉੱਥੇ ਲਿਜਾ ਕੇ ਇਹਦੀ ਪੂਰੀ ਨੇਰੀ ਲਿਆਂਦੀ ਜੀ, ਔਰ ਪੂਰੇ ਇਹਦੇ ਪਰਿਵਾਰ ਨੇ ਕੈਮਰੇ ਮੂਹਰੇ ਆ ਕੇ ਮਾਫੀ ਮੰਗੀ ਕਿ ਭਵਿੱਖ ਦੇ ਵਿੱਚ ਵੀ ਸਾਡੇ ਕੋਲ ਐਸੀ ਗਲਤੀ ਨਹੀਂ ਹੋਏਗੀ।
ਜੀ ਜੀ।
ਫਿਰ ਇਹਨਾਂ ਦੇ ਮੂੰਹੋਂ ਇੱਕ ਗੱਲ ਨਿਕਲਦੀ ਨਿਕਲਦੀ ਪੁਲਿਸ ਨੇ ਦਬਾਤੀ ਜੀ ਕਿ ਸਾਡੇ ਕੋਲ ਕਰਾਇਆ ਗਿਆ, ਪਰ ਹਾਲੇ ਤੱਕ ਇਹ ਨਹੀਂ ਪਤਾ ਕਿਹਨੇ ਕਰਾਇਆ।
ਅੱਛਾ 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 ਅੱਛਾ, ਲਫ਼ਜ਼ ਕਰਵਾਇਆ ਗਿਆ, ਇਹ ਲਫ਼ਜ਼ ਕਿਤੇ ਰਿਕਾਰਡ ਵੀ ਹੋ ਗਿਆ ਤੁਹਾਡੇ ਕੋਲ, ਕਿਸੇ ਵੀਡੀਓ 'ਚ ਆਇਆ ਇੱਦਾਂ ਕੁਝ?
ਹਾਂਜੀ, ਦੇਖੋ ਜੀ, ਪੁਲਿਸ ਨੇ ਅੰਦਰ ਸਾਡੇ ਕਿਸੇ ਦਾ ਕੈਮਰਾ ਨਹੀਂ ਚੱਲਣ ਦਿੱਤਾ। ਜਦੋਂ ਥਾਣੇ ਲੈ ਕੇ ਗਏ ਨਾ ਇਹਨੂੰ, ਥਾਣੇ ਲਿਜਾ ਕੇ ਤੇਜਪਾਲ ਸਿੰਘ ਨੇ ਪਹਿਲੇ ਮਾਰੀਆਂ, ਫਿਰ ਸਿੰਘਾਂ ਨੇ ਵੀ ਮਾਰੀਆਂ ਨੇ ਡਾਂਗਾ ਡੂੰਗਾ।
ਅੱਛਾ, ਠੀਕ ਆ ਠੀਕ ਆ।
ਚੰਗੀਆਂ ਦੀ ਸੇਵਾ ਤਾਂ ਚੰਗੀ ਹੋਈ ਹੈ ਜੀ।
ਹੂੰ ਹੂੰ ਅੱਛਾ, ਉਸ ਵੇਲੇ ਫਿਰ
ਹਾਂ, ਪਰ ਇਸ ਬੰਦੇ ਦੇ ਜ਼ਬਾਨੀ ਸੀ ਮੇਰੇ ਤੋਂ ਕਰਾਇਆ ਗਿਆ, ਪਰ ਉੱਥੇ ਪੁਲਿਸ ਨੇ ਉਸੇ ਗੱਲ ਨੂੰ ਨੱਪਦਿਆਂ ਹੋਇਆ
ਜੀ ਜੀ
ਇਸ ਚੀਜ਼ ਨੂੰ ਅਸੀਂ ਡੂੰਘਾਈ ਤੱਕ ਜਾਂਚ ਕਰਾਂਗੇ ਜੀ, ਤੁਸੀਂ ਸਾਡੇ ਤੇ ਭਰੋਸਾ ਰੱਖੋ ਬਸ।
ਹਾਂ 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 ਜੀ। ਅੱਛਾ, ਕੋਈ ਮੁਕੱਦਮਾ ਦਰਜ ਕਰਵਾਇਆ ਗਿਆ ਜਾਂ ਫਿਰ ਨਹੀਂ?
ਹਾਂ, ਨਹੀਂ ਜੀ, ਮੁਕੱਦਮਾ ਦਰਜ ਨਹੀਂ ਕਰਾਇਆ। ਤੁਹਾਨੂੰ ਵੀ ਪਤਾ ਮੁਕੱਦਮੇ 'ਚ ਕੀ ਹੋਣਾ ਜੀ। ਵੱਧ ਤੋਂ ਵੱਧ ਦੋ ਢਾਈ ਘੰਟੇ ਬਾਅਦ ਆਧਾਰ ਕਾਰਡ ਤੇ ਜ਼ਮਾਨਤ ਹੋਈ ਨਹੀਂ। ਇਸ ਜਿਹੜਾ ਪੁਲਿਸ ਕਹਿ ਰਹੀ ਸੀ ਕਿ ਜਿਹੜਾ ਹੁੰਦਾ ਨਾ ਸਾਈਬਰ ਕ੍ਰਾਈਮ ਦਾ ਹੁੰਦਾ ਜੀ, social media ਦਾ ਪਰਚਾ ਹੁੰਦਾ, ਪਹਿਲੇ ਸਾਈਬਰ ਕ੍ਰਾਈਮ ਦੀ ਜਾਂਚ ਕਰੇਗੀ, ਪੜਤਾਲ ਕਰੇਗੀ।
ਹਾਂਜੀ ਹਾਂਜੀ। ਹਾਂ ਹਾਂ।
ਅਸੀਂ ਉਸ ਚੱਕਰ 'ਚ ਪੈਣਾ ਨਹੀਂ ਚਾਹੁੰਦੇ ਸੀ।
ਪਰ ਉਹ ਜਿਹੜੀ ਤੁਸੀਂ ਗੱਲ ਕਰਦੇ ਹੋ ਭਈ ਕਰਵਾਇਆ ਗਿਆ ਕਿਸੇ ਦੇ ਵੱਲੋਂ ਇਹ ਸਾਰਾ ਕੁਝ, ਤੇ ਉਹ ਫਿਰ ਬੰਦਾ ਤੇ
ਇਹ ਦੇਖੋ ਜੀ, ਕੋਈ ਆਸਟ੍ਰੇਲੀਆ ਬੈਠਾ ਆ, ਉਹ ਇਹਦੀ ਆਈਡੀ ਵੀ ਚਲਾਉਂਦਾ ਸੀ, ਇਹਨੂੰ ਪ੍ਰਮੋਟ ਵੀ ਕਰਦਾ ਸੀ ਸਭ ਕੁਝ, ਪਰ ਪੁਲਿਸ ਉਹ ਸਾਹਮਣੇ ਨਹੀਂ ਲਿਆਂਦੀ ਪਈ।
ਪਰ ਜੇ ਤੁਸੀਂ ਪਰਚਾ ਦਰਜ ਕਰਵਾਉਣੇ, ਜਾਂਚ ਪੜਤਾਲ ਹੁੰਦੀ ਤਾਂ ਫਿਰ ਸ਼ਾਇਦ ਆ ਜਾਂਦਾ ਸਾਹਮਣੇ ਉਹ ਪੈਰਵਾਈ।
ਨਹੀਂ ਜੀ sajjan ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਅੱਜ ਤੱਕ ਕਿੰਨੀਆਂ ਬੇਅਦਬੀਆਂ ਹੋਈਆਂ, ਇੱਕ ਬੇਅਦਬੀ ਦੇ ਵਿੱਚ ਦੱਸ ਦਿਓ ਕੋਈ ਦੋਸ਼ੀ ਸਾਹਮਣੇ ਆਇਆ ਹੋਵੇ, ਜਾਂ ਕਿਸੇ ਨੂੰ ਤੁਹਾਡੇ ਮੀਡੀਆ ਰਾਹੀਂ ਦੱਸਣਾ ਚਾਹੁੰਦਾ, ਇੱਕ ਵੀ ਦੋਸ਼ੀ ਬਾਂਹ ਖੜੀ ਕਰਕੇ ਦੱਸ ਦਿਓ ਕਿਸੇ ਨੂੰ ਸਜ਼ਾ ਹੋਈ ਹੋਵੇ ਗੁਰੂ ਗ੍ਰੰਥ ਸਾਹਿਬ ਦੇ ਉੱਪਰ।
ਹੂੰ ਹੂੰ ਹੂੰ
ਇੱਕ ਵੀ punjab ਦੇ ਵਿੱਚ ਇੱਕ ਵੀ ਦੁਸ਼ਟ ਐਸਾ ਹੈ ਨਹੀਂ ਜਿਹਨੂੰ ਸਜ਼ਾ ਹੋਈ ਹੋਵੇ, ਪ੍ਰਸ਼ਾਸਨ ਨੇ ਸਜ਼ਾ ਕੀਤੀ ਹੋਵੇ।
ਹੂੰ ਹੂੰ ਤੁਹਾਡੇ ਹਿਸਾਬ ਨਾਲ ਫਿਰ ਜੋ ਤੁਸੀਂ ਕਰਿਆ ਇਹ ਠੀਕ ਹੈ, ਤਸੱਲੀ ਹੈ ਤੁਹਾਡੇ ਮਨ ਦੀ?
ਹਾਂਜੀ,
ਜਿਹੜੇ ਹੋਰ ਸੰਗ ਸਾਥੀ ਸਿੰਘ ਸੀਗੇ ਤੁਹਾਡੇ ਨਾਲ ਦੇ, ਸਾਰਿਆਂ ਦੀ ਤਸੱਲੀ?
ਦੇਖੋ ਜੀ, ਅਸੀਂ ਤੇ
ਹੂੰ ਹੂੰ
ਗੁਰੂ ਸਾਹਿਬ ਸਮੱਤ ਬਖਸ਼ਣ,
ਜੀ,
ਅਸੀਂ ਤਾਂ ਸਿਰਫ ਸੋਚ ਦੇ ਆਪਸੀ ਭਾਈਚਾਰੇ ਨਾਲ ਸਲਾਹ ਕਰਕੇ ਕੀਤਾ ਜੀ।
ਠੀਕ ਹੈ, ਸਹਿਮਤ ਸੀ ਸਾਰੇ ਨਾਲ ਜੀ ਜੋ ਹੋ ਗਿਆ?
ਹਾਂਜੀ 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 ਸਹਿਮਤ ਸੀ ਜੀ।
ਠੀਕ ਹੈ। ਰਵਿੰਦਰ ਸਿੰਘ ਜੀ।
ਖਾਲਸੇ ਦੀ ਰਹਿਤਾ ਰਿਵਾਜ ਹੈ, ਖਾਲਸਾ ਆਪਣੇ ਹਿਸਾਬ ਨਾਲ ਸਜ਼ਾ ਦੇਵੇਗਾ ਜੀ, ਸਾਨੂੰ ਪ੍ਰਸ਼ਾਸਨ ਤੇ ਨਹੀਂ ਭਰੋਸਾ ਜੀ।
ਜੀ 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 ਮਤਲਬ ਤੁਹਾਨੂੰ ਲੱਗਦਾ ਕਿ ਜੋ ਤੁਸੀਂ ਕਰ ਲਿਆ ਆਪਣੇ ਹੱਥੀਂ ਓਨਾ ਕਿ ਬਹੁਤ ਹੈਗਾ, ਤੇ ਉਧਰਲੇ ਪਾਸੇ ਕੁਝ ਨਹੀਂ ਬਣਦਾ ਹੈਗਾ।
ਹਾਂ
ਆਪਾਂ ਵਾਕਈ ਪਿੱਛੇ ਦੇਖਦੇ ਵੀ ਹੈਗੇ ਆ, ਬਹੁਤ ਕੁਝ ਇਦਾਂ ਦਾ ਵਾਪਰਦਾ ਹੈਗਾ। ਰਵਿੰਦਰ ਸਿੰਘ ਜੀ, ਮੈਨੂੰ ਯਾਦ ਹੈਗਾ ਕਿ ਤੁਸੀਂ ਦੇਖੋ ਮੇਰੇ ਖਿਆਲ ਚਾਰ ਕੁ ਵਰ੍ਹੇ ਬੀਤ ਚੁੱਕੇ ਹੋਣਗੇ ਜਦੋਂ ਦਰਬਾਰ ਸਾਹਿਬ ਜੰਗਲਾ ਟੱਪ ਕੇ ਤੇ ਇੱਕ ਬੰਦਾ ਅੰਦਰ ਜਾ ਪਹੁੰਚਿਆ ਸੀਗਾ। ਬਾਅਦ ਚ ਭਾਵੇਂ ਮੌਤ ਦੇ ਘਾਟ ਉੱਥੇ ਉਤਾਰ ਦਿੱਤਾ ਗਿਆ ਉਹਨੂੰ, ਪਰ ਉਹਦਾ ਹਾਲੇ ਤੱਕ ਪਤਾ ਹੀ ਨਹੀਂ ਲੱਗ ਸਕਿਆ ਹੈਗਾ ਵੀ ਉਹ ਕੌਣ ਸੀਗਾ ਬੰਦਾ, ਉਹ ਉਹਦੀ ਆਇਡੈਂਟੀਟੀ ਕੀ ਆ।
ਦੇਖੋ ਜੀ, ਕਿਤੋਂ ਅਰਸ਼ਾਂ ਤੋਂ ਤੋਂ ਆਇਆ ਨਹੀਂ ਸੀ ਉਹ, ਕਿਸੇ ਦੇ ਮਾਂ ਦੇ ਢਿੱਡੋਂ ਜੰਮਿਆ ਸੀ, ਕਿਸੇ ਮੁਹੱਲੇ ਦਾ, ਕਿਸੇ ਸ਼ਹਿਰ ਦਾ ਤੇ ਹੋਏਗਾ ਨਾ ਰਹਿਣ ਵਾਲਾ।
ਜੀ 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 ਬਿਲਕੁਲ, ਹਾਂਜੀ।
ਤੁਸੀਂ ਦੇਖੋ ਪ੍ਰਸ਼ਾਸਨ ਨੇ ਕਿੱਥੋਂ ਕੱਢਿਆ ਹੋਊਗਾ ਉਹਨੂੰ, ਏਜੰਸੀਆਂ ਨੇ, ਤੇ ਕਿੱਡੀ ਤਗੜੀ ਪਲੈਨਿੰਗ ਕਰਾਈ ਤੇ ਕਿੱਥੇ ਉਹ ਕੰਮ ਹੀ ਖਤਮ ਕਰਤਾ ਜੀ।
ਹੂੰ ਹੂੰ ਜੀ
ਔਰ ਖੁਦ ਮੈਂ ਉਸ ਚੀਜ਼ ਦੀਆਂ ਪੋਸਟਾਂ ਪਾਈਆਂ ਨਾਮ ਰੱਖ ਕੇ, ਕੋਈ ਇਹਦਾ ਅਤਾ ਪਤਾ ਕੁਛ ਤਾਂ ਦੱਸੋ।
ਜੀ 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 ਵਾਕਈ।
ਦੇਖੋ ਜੀ, ਪ੍ਰਸ਼ਾਸਨ ਏਦਾਂ ਦਾ ਬੰਦਾ ਹੈ, ਅੱਠ ਅੱਠ ਦਸ ਦਸ ਸਾਲ ਵੀਹ ਵੀਹ ਸਾਲ ਪੁਰਾਣੇ ਕੇਸ ਵੀ ਲੱਭ ਕੇ ਲੈ ਕੇ ਆਇਆ ਪ੍ਰਸ਼ਾਸਨ।
ਹਾਂ ਹਾਂ ਜੀ ਜੀ ਵਾਕਈ।
ਪਰ ਇਹਦੇ ਵਿੱਚ ਤੁਸੀਂ ਆਪ ਝਾਤੀ ਮਾਰ ਕੇ ਦੇਖੋ ਪ੍ਰਸ਼ਾਸਨ ਕਿੰਨਾ ਕੁ ਸਾਡੇ ਨਾਲ ਸਹੀ ਤਰੀਕੇ ਨਾਲ ਵਰਤ ਰਿਹਾ, ਸਾਡੇ ਨਾਲ ਸਿੱਖਾਂ ਨਾਲ ਮਤਰੇਈ ਮਾਂ ਵਾਲਾ ਵਰਤਾਰਾ ਹੋ ਗਿਆ।
ਹੂੰ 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 ਜੀ ਜੀ ਵਾਕਈ। ਔਰ ਹਾਲਾਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਡਰ ਹੈਗਾ ਸਾਰਾ ਕੁਝ, ਹੁਣ ਦਰਬਾਰ ਸਾਹਿਬ ਜਿਹਾ ਕੁਝ ਵਾਪਰ ਜਾਂਦਾ ਤੇ ਉੱਥੇ।
ਅੱਛਾ ਜੀ, ਹੁਣ ਮੇਰੀ ਬੇਨਤੀ ਹੈ, ਸਾਡੇ ਨਗਰ ਕੀਰਤਨ ਆ ਗਿਆ ਜੀ, ਮੈਨੂੰ ਖੁਸ਼ੀ ਬਖਸ਼ੋ।
ਜੀ ਜ਼ਰੂਰ ਜੀ ਜ਼ਰੂਰ, ਧੰਨਵਾਦ ਜੀ, ਧੰਨਵਾਦ।
ਹਾਂਜੀ ਠੀਕ ਹੈ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਉਹਨਾਂ ਨੂੰ ਆਖਿਆ ਸੀਗਾ ਕਿ ਸਾਨੂੰ ਥੋੜ੍ਹਾ ਜਿਹਾ ਸਮਾਂ ਜ਼ਰੂਰ ਦੇ ਦਿਓ ਤਾਂ ਜੋ ਉਹ ਆਪਣੀ ਜ਼ੁਬਾਨੀ ਦੱਸ ਸਕਣ, ਕਿਉਂਕਿ ਉਹ ਉੱਥੇ ਮੌਕੇ ਤੇ ਹਾਜ਼ਰ ਸੀਗੇ ਉਹਨਾਂ ਸਿੰਘਾਂ ਦੇ ਨਾਲ ਜਿਨ੍ਹਾਂ ਸਿੰਘਾਂ ਨੇ ਉੱਥੇ ਜਾ ਕੇ ਪਹੁੰਚ ਕੀਤੀ ਹੈ ਔਰ ਇਹ ਸਾਰਾ ਕੁਝ ਉੱਥੇ ਵਾਪਰਿਆ। ਸੋ ਬਹੁਤ ਕੁਝ ਹੈਗਾ ਜੀ ਸਾਡੇ Punjab ਦੀ ਹੀ ਇਹ ਉਹ ਪਾਵਨ ਪਵਿੱਤਰ ਧਰਤੀ ਜਿੱਥੇ ਕਦੇ ਖਾਲਸੇ ਦੇ ਆਪਦੇ ਰਾਜ ਭਾਗ ਹੋਇਆ ਕਰਦੇ ਸੀਗੇ। ਸਮੇਂ ਬਦਲ ਗਏ, ਹਾਲਾਤ ਬਦਲ ਗਏ। ਸੋ ਅੱਜ ਆਪਾਂ ਉਸੇ ਹੀ ਧਰਤੀ ਦੇ ਉੱਪਰ ਆਏ ਦਿਨ ਬੇਅਦਬੀ ਦੀਆਂ ਘਟਨਾਵਾਂ ਨੂੰ ਆਪਣੀਆਂ ਅੱਖਾਂ ਦੇ ਨਾਲ ਤੱਕਦੇ ਹਾਂ ਔਰ ਆਪਣੇ ਕੰਨਾਂ ਦੇ ਨਾਲ ਆਪਾਂ ਸੁਣਦੇ ਹਾਂ। ਆਪਾਂ ਪੋਸਟਾਂ ਵੀ ਲਿਖ ਲਿਖ ਕੇ ਪਾਉਂਦੇ ਹਾਂ ਔਰ ਮੇਰੇ ਵਰਗੇ ਪੱਤਰਕਾਰ ਸਟੂਡੀਓ ਦੇ ਵਿੱਚ ਬੈਠ ਕੇ ਜਾਂ ਮੌਕੇ ਤੇ ਜਾ ਜਾ ਕੇ ਉਹਦੀ ਖਬਰ ਵੀ ਕਰਦੇ ਹੈਗੇ ਆ, ਡਿਬੇਟਾਂ ਵੀ ਹੁੰਦੀਆਂ ਨੇ, ਬਹੁਤ ਕੁਝ ਹੁੰਦਾ ਹੈਗਾ। ਪਰ ਇਹ ਜਿਹੜਾ ਸਿਲਸਿਲਾ ਆ ਇਹ ਰੁਕਣ ਦਾ ਨਾਮ ਨਹੀਂ ਲੈ ਰਿਹਾ। ਲਗਾਤਾਰ ਇਸ ਕਿਸਮ ਦੀਆਂ ਘਟਨਾਵਾਂ ਵਾਪਰਦੀਆਂ ਨੇ। ਗੱਲ ਕਰ ਰਹੇ ਸੀਗੇ ਦਰਬਾਰ ਸਾਹਿਬ, ਦਰਬਾਰ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਡਰ ਜਿੱਥੇ ਪ੍ਰਬੰਧ ਹੈਗੇ ਆ, ਸੋ ਉੱਥੇ ਜੇ ਸਾਰਾ ਕੁਝ ਵਾਪਰ ਜਾਂਦਾ ਤੇ ਇੰਨੇ ਇੰਨੇ ਵਰ੍ਹੇ ਬੀਤ ਜਾਂਦੇ ਆ ਤਾਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਕਿ ਆਪਾਂ ਕਿੱਥੇ ਕੁ ਖਲੋਤੇ ਹੈਗੇ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹਦੇ ਬਾਰੇ ਕਿਹਾ ਜਾਂਦਾ ਕਿ ਸਿੱਖਾਂ ਦੀ ਚੁਣੀ ਹੋਈ ਨੁਮਾਇੰਦਾ ਜਮਾਤ ਹੈ, ਇੱਕ ਸਿਰਮੌਰ ਸੰਸਥਾ ਤੱਕ ਵੀ ਆਖਿਆ ਜਾਂਦਾ ਹੈਗਾ। ਸੋ ਕਿੰਨਾ ਕੁ ਦਮਖਮ ਰਹਿ ਗਿਆ ਕਿ ਸਰਕਾਰਾਂ ਦੇ ਕੋਲੋਂ ਪ੍ਰੈਸ਼ਰ ਪਵਾ ਕੇ ਹਾਲੇ ਤੱਕ ਇਹ ਨਹੀਂ ਪਤਾ ਕਰਵਾ ਪਾਏ ਆਪਾਂ ਕਿ ਉਹ ਬੰਦਾ ਕੌਣ ਸੀਗਾ ਜਿਹੜਾ ਦਰਬਾਰ ਸਾਹਿਬ ਤੱਕ ਜਾ ਪਹੁੰਚਿਆ ਔਰ ਉਸ ਤੋਂ ਬਾਅਦ ਫਿਰ ਜੰਗਲਾ ਟੱਪ ਕੇ ਅੰਦਰ ਜਾਣ ਦੀ ਗੁਸਤਾਖੀ ਤੱਕ ਵੀ ਕਰ ਗਿਆ। ਬਾਅਦ ਵਿੱਚ ਸਿੰਘਾਂ ਨੇ ਆਪਣੇ ਤਰੀਕੇ ਦੇ ਨਾਲ ਚੋਰੋ ਸਾਰਾ ਕੁਝ ਜੋ ਹੋਇਆ ਸਾਡੇ ਸਾਰਿਆਂ ਦੇ ਸਾਹਮਣੇ ਹੈਗਾ, ਪਰ ਉਹਦੀ ਆਇਡੈਂਟੀਟੀ, ਉਹ ਕੌਣ ਸੀਗਾ, ਕਿੱਥੋਂ ਦਾ ਰਹਿਣ ਵਾਲਾ ਸੀਗਾ, ਉਹਦਾ ਨਾਮ ਕੀ ਸੀਗਾ, ਕਿਹੜੇ ਪਰਿਵਾਰ ਦੇ ਨਾਲ ਸੰਬੰਧਿਤ ਸੀਗਾ ਉਹ, ਬਾਕੀ ਜਿਹੜੀਆਂ ਗੱਲਾਂ ਹੈਗੀਆਂ ਨੇ ਵੀ ਉਹਦੇ ਪਿੱਛੇ ਕੌਣ ਸੀ, ਕਿਹਨੂੰ ਭੇਜ ਕਿਹਨਾਂ ਨੇ ਭੇਜਿਆ ਸੀਗਾ, ਉਹ ਤੇ ਗੱਲਾਂ ਬਾਅਦ ਦੀਆਂ ਰਹਿ ਗਈਆਂ, ਪਰ ਉਹ ਬੰਦਾ ਹੀ ਕੌਣ ਸੀਗਾ ਇਹ ਵੀ ਜੇ ਨਾ ਪਤਾ ਲੱਗੇ ਤਾਂ ਕਿੰਨੀ ਜ਼ਿਆਦਾ ਦੁੱਖ ਵਾਲੀ ਗੱਲ ਹੈ ਹਕੂਮਤਾਂ ਦੇ ਵਾਸਤੇ। ਆਪਾਂ ਗੱਲ ਕਰਦੇ ਹਾਂ ਔਰ ਖਾਲਸਾ ਪੰਥ ਨੂੰ ਜ਼ਰੂਰ ਬਹੁਤ ਕੁਝ ਸੋਚਣ ਦੀ ਜ਼ਰੂਰਤ ਹੈ। ਇੱਧਰ ਸਾਹਿਬਜ਼ਾਦਿਆਂ ਦੇ ਦਿਹਾੜੇ ਮਨਾਏ ਜਾ ਰਹੇ ਨੇ।
ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਮਨਾਏ ਜਾ ਰਹੇ ਹੈ। ਸਾਡੇ ਸਾਰਿਆਂ ਦੇ ਸਾਰਾ ਕੁਝ ਸਾਹਮਣੇ ਹੈਗਾ ਕਿਵੇਂ ਕੌਮ ਦੇ ਵਿੱਚ ਇੱਕ ਜਾਹੋ ਜਲਾਲ ਹੁੰਦਾ ਹੈਗਾ ਔਰ ਕੌਮ ਇੱਕ ਵਾਰ ਇੱਕ ਵੈਰਾਗ ਜਿਹੇ ਦੇ ਵਿੱਚੋਂ ਵੀ ਲੰਘ ਰਹੀ ਹੁੰਦੀ ਹੈ। ਸੋ ਵੈਰਾਗ ਅਤੇ ਦੁਖੀ ਹੋਣਾ, ਰੋਣਾ, ਦੋਨਾਂ ਚੀਜ਼ਾਂ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੁੰਦਾ ਹੈਗਾ। ਇੱਕ ਵੈਰਾਗ ਦੀ ਅਵਸਥਾ ਹੁੰਦੀ ਹੈ, ਇੱਕ ਵੱਖਰੀ ਕਿਸਮ ਦਾ ਉਹ ਟੌਪਿਕ ਹੈਗਾ, ਵਿਸ਼ਾ ਹੈਗਾ। ਸੋ ਉੱਦਾਂ ਦੇ ਹਾਲਾਤਾਂ ਦੇ ਵਿੱਚ ਔਰ ਦੂਸਰੇ ਪਾਸੇ ਕੋਈ ਸਿਰ ਫਿਰਿਆ ਸ਼ਰਾਰਤੀ ਅਨਸਰ ਇਸ ਕਿਸਮ ਦੀ ਘਟਨਾ ਨੂੰ ਅੰਜਾਮ ਦਿੰਦਾ ਹੈਗਾ। social media ਦੀ ਰੱਜ ਕੇ ਦੁਰਵਰਤੋਂ ਹੁੰਦੀ ਹੈ। social media ਦੇ ਉੱਪਰ ਜਿਹੜੇ ਲੋਕ ਇਸ ਕਿਸਮ ਦੀਆਂ ਹਰਕਤਾਂ ਕਰਦੇ ਨੇ, ਆਪਾਂ ਵੇਖਦੇ ਹਾਂ ਗਾਹੇ ਬਗਾਹੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ, ਸਰਕਾਰਾਂ ਦੇ ਵੱਲੋਂ ਵੀ ਇੱਦਾਂ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ ਕਿ ਕੋਈ ਕਿਸੇ ਦੇ ਜਜ਼ਬਾਤਾਂ ਨੂੰ ਠੇਸ ਪਹੁੰਚਾਊਗਾ, ਕੋਈ ਗਲਤ ਸਮੱਗਰੀ ਅਪਲੋਡ ਕਰੂੰਗਾ ਤਾਂ ਉਹਦੇ ਖਿਲਾਫ ਬਣਦੀ ਸਰਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਹੁਣ ਜੇ ਕੋਈ ਸ਼ਿਕਾਇਤ ਨਾ ਵੀ ਦਰਜ ਕਰਵਾਵੇ ਤਾਂ ਕਾਨੂੰਨੀ ਕਾਰਵਾਈ ਤਾਂ ਬਣਦੀ ਹੈ ਜਦੋਂ ਉਹ ਕਹਿੰਦੇ ਆ, ਪਰ ਇੱਥੇ ਕਾਨੂੰਨੀ ਕਾਰਵਾਈ ਜਦੋਂ ਨਹੀਂ ਹੁੰਦੀ ਤਾਂ ਉਸ ਵੇਲੇ ਫਿਰ ਸਿੱਖ ਇਸੇ ਕਰਕੇ ਸ਼ਾਇਦ ਕਹਿੰਦੇ ਆ ਕਿ ਸਾਡੇ ਕਦੀ ਆਪਦੇ ਰਾਜ ਹੁੰਦੇ ਸੀਗੇ, ਅਸੀਂ ਉਹੀ ਰਾਜ ਭਾਗ ਇੱਥੇ ਮੁੜ ਵੇਖਣਾ ਚਾਹੁੰਦੇ ਹਾਂ। social media ਦੇ ਉੱਪਰ ਅਸੀਂ ਟਣਕਾ ਕੇ, ਠੋਕ ਵਜਾ ਕੇ ਹੱਕ, ਸੱਚ ਅਤੇ ਇਨਸਾਫ ਦੀ ਆਵਾਜ਼ ਨੂੰ ਬੁਲੰਦ ਕਰਦੇ ਹਾਂ ਜਦੋਂ, ਤੇ ਸਾਡੇ ਚੈਨਲ ਬੈਨ ਕਰ ਦਿੱਤੇ ਜਾਂਦੇ ਆ, ਸਾਡੀਆਂ ਕਈ ਵੀਡੀਓਜ਼ ਭਾਰਤ 'ਚ ਬੈਨ ਕਰ ਦਿੱਤੀਆਂ ਜਾਂਦੀਆਂ ਨੇ। ਬਹੁਤ ਕੁਝ ਸਾਡੇ ਨਾਲ ਵਾਪਰਦਾ ਹੈਗਾ। ਹਾਲਾਂਕਿ ਆਪਾਂ ਇੱਥੋਂ ਦਾ ਵਿਧੀ ਵਿਧਾਨ ਉਹਦੇ ਦਾਇਰੇ ਦੇ ਵਿੱਚ ਰਹਿ ਕੇ ਹੀ ਗੱਲ ਕਰਦੇ ਹਾਂ, ਫਿਰ ਵੀ ਬਖਸ਼ੇ ਨਹੀਂ ਜਾਂਦੇ। ਪਰ ਉਹ ਲੋਕ, ਉਹਨਾਂ ਦੇ ਖਿਲਾਫ ਕਿਸੇ ਵੀ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ। ਜੇ ਕੋਈ ਹੇਟ ਸਪੀਚ ਕਰੂੰਗਾ ਤਾਂ ਉਹਦੇ ਖਿਲਾਫ ਮੁਕੱਦਮਾ ਦਰਜ ਕੀਤਾ ਜਾਊਗਾ, ਸਰਕਾਰਾਂ ਵੱਲੋਂ ਕਿਹਾ ਜਾਂਦਾ, ਔਰ ਬਕਾਇਦਾ ਕੀਤੇ ਵੀ ਜਾਂਦੇ ਨੇ। ਪਰ ਕਿਹਨਾਂ ਦੇ ਖਿਲਾਫ ਉਹ ਸਾਰਾ ਕੁਝ ਵਰਤਿਆ ਜਾਂਦਾ ਹੈਗਾ? ਜਿਹੜੇ ਲੋਕ ਸੱਚਮੁੱਚ ਹੱਕ, ਸੱਚ ਅਤੇ ਇਨਸਾਫ ਦੀ ਆਵਾਜ਼ ਨੂੰ ਬੁਲੰਦ ਕਰਦੇ ਨੇ, ਉਹ ਜਿਹੜੀਆਂ ਗੱਲਾਂ ਨੇ, ਉਹ ਹੁਕਮ ਉਹਨਾਂ ਦੇ ਖਿਲਾਫ, ਉਹਨਾਂ ਦੇ ਉੱਪਰ ਲਾਗੂ ਹੁੰਦੇ ਆ। ਮੈਂ ਆਪ ਇੱਕ ਪੱਤਰਕਾਰ ਹੋਣ ਦੇ ਨਾਤੇ ਠੋਕ ਵਜਾ ਕੇ ਗੱਲ ਕਰਦੇ ਹਾਂ, ਕੇਸ ਪਿਆ ਹੋਇਆ ਔਰ ਉਹ ਕੇਸ ਇਸ ਕਰਕੇ ਵੀ ਭੁਗਤ ਰਹੇ ਹਾਂ, ਮਤਲਬ ਇੱਕ ਬੰਦਿਸ਼ ਲਾਈ ਜਾਂਦੀ ਹੈ। ਪਰ ਜਿਹੜੇ ਲੋਕ ਸ਼ਰਾਰਤੀ ਅਨਸਰ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਭੱਦੀ ਸ਼ਬਦਾਵਲੀਆਂ ਤੋਂ ਲੈ ਕੇ ਪਤਾ ਨਹੀਂ ਕੀ ਖੇਸ ਵਾ social media ਦੇ ਉੱਪਰ ਲੋਕਾਂ ਦੇ ਸਾਹਮਣੇ ਪਰੋਸ ਰਹੇ ਹੈ, ਪਰ ਉਹ ਸ਼ਰੇਆਮ ਸਾਰਾ ਕੁਝ ਚੱਲਦਾ ਪਿਆ, ਕੋਈ ਉਹਨਾਂ ਦੇ ਉੱਪਰ ਰੋਕਥਾਮ ਨਹੀਂ ਹੈ। ਉਹਨਾਂ ਦੇ ਖਿਲਾਫ ਜੇ ਕਾਨੂੰਨੀ ਕਾਰਵਾਈ ਢੁਕਵੀਂ ਹੋਵੇ ਤਾਂ ਮੈਨੂੰ ਲੱਗਦਾ ਕਿ ਬਹੁਤ ਕਾਸੇ ਨੂੰ ਠੱਲ ਪੈ ਸਕਦੀ ਹੈ। ਸੋ ਉਮੀਦ ਕਰਦੇ ਹਾਂ ਕਿ ਆਉਂਦਾ ਸਮਾਂ ਜ਼ਰੂਰ ਵਧੀਆ ਆਊਗਾ, ਇੱਦਾਂ ਦੀ ਅਰਦਾਸ ਬੇਨਤੀ ਵੀ ਕਰਦੇ ਹਾਂ। ਔਰ ਸਿਰੇ ਦੀ ਅਰਦਾਸ ਤੇ ਆਪਾਂ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ 'ਚ ਇਹ ਕਰਦੇ ਹਾਂ ਕਿ ਪਾਤਸ਼ਾਹ ਜੀ, ਇਸ ਸਰਜ਼ਮੀਨ ਦੇ ਉੱਪਰ, ਜਿਸ ਸਰਜ਼ਮੀਨ ਦੇ ਉੱਪਰ ਸਾਹਿਬਜ਼ਾਦਿਆਂ ਦਾ ਲਹੂ, ਆਪਾਂ ਗੱਲ ਕਰਦੇ ਹਾਂ ਨਾ ਜਦੋਂ ਇਸ ਇਹ ਜਿਹੜੀ ਮਿੱਟੀ ਹੈਗੀ ਆ Punjab ਦੀ, ਇਹ ਜਿਹੜੀ ਸਰਜ਼ਮੀਨ ਹੈ, ਇਹਨੂੰ ਸੂਰਬੀਰ ਬਹਾਦਰ ਯੋਧਿਆਂ ਨੇ ਆਪਦੇ ਲਹੂ ਦੇ ਨਾਲ ਸਿੰਜਿਆ ਹੋਇਆ ਆ। ਸੋ ਉਹ ਮਿੱਟੀ ਜਿਹੜੀ ਆ ਜਿਹਦੇ ਵਿੱਚ ਸੂਰਬੀਰ ਬਹਾਦਰ ਯੋਧਿਆਂ ਦਾ ਲਹੂ, ਜਿਹਦੇ ਵਿੱਚ ਸਾਹਿਬਜ਼ਾਦਿਆਂ ਦਾ ਲਹੂ ਸਮਾਇਆ ਹੋਇਆ, ਉਸ ਮਿੱਟੀ ਦੇ ਵਿੱਚੋਂ ਉਸ ਮਹਿਕ ਨੂੰ, ਉਸ ਲਹੂ ਦੀ ਮਹਿਕ ਨੂੰ ਅੱਜ ਵੀ ਮਹਿਸੂਸ ਕੀਤਾ ਜਾ ਸਕਦਾ ਹੈਗਾ। ਔਰ ਉਸ ਮਿੱਟੀ ਦੇ ਵਿੱਚੋਂ ਫਿਰ ਦੁਬਾਰਾ ਦੁਬਾਰਾ ਸੂਰਬੀਰ ਬਹਾਦਰ ਯੋਧੇ ਪੈਦਾ ਹੁੰਦੇ ਆ।
ਔਰ ਆਪਾਂ ਅਰਦਾਸ ਇਹੀ ਕਰਦੇ ਹਾਂ ਸਿਰੇ ਵਾਲੀ ਕਿ ਇੱਕ ਦਿਨ ਜ਼ਰੂਰ ਇੱਦਾਂ ਦਾ ਆਵੇ, ਇਸ ਸਰਜ਼ਮੀਨ ਦੇ ਉੱਪਰ ਵਧੀਆ ਰਾਜ ਪ੍ਰਬੰਧ ਸਥਾਪਿਤ ਹੋ ਜਾਣ ਗੁਰੂ ਆਸ਼ੇ ਦੇ ਮੁਤਾਬਕ, ਫਿਰ ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਇੱਦਾਂ ਦੀ ਹਰਕਤ ਕਰਨ ਦਾ ਹੀਆ ਨਾ ਕਰ ਸਕੇ। ਉੱਥੇ ਹਿੰਦੂ, ਮੁਸਲਿਮ, ਸਿੱਖ, ਈਸਾਈ, ਬੋਧੀ, ਜੈਨੀ, ਪਾਰਸੀ ਭਾਵੇਂ ਹੋਣ ਕੋਈ ਵੀ, ਭਾਵੇਂ ਜਿਹੜੇ ਲੋਕ ਕਿਸੇ ਵੀ ਧਰਮ ਨੂੰ ਨਹੀਂ ਮੰਨਦੇ, ਭਾਵੇਂ ਕੋਈ ਰੱਬ ਦੀ ਹੋਂਦ ਤੋਂ ਜਿਹੜੇ ਮੁਨਕਰ ਹੈਗੇ ਆ ਖਾਲਸੇ ਦੇ ਰਾਜ ਭਾਗ ਦੇ ਵਿੱਚ, ਉਹਨਾਂ ਨੂੰ ਵੀ ਘੱਟੋ ਘੱਟ ਜ਼ਰੂਰ ਇੰਜ ਲੱਗੂਗਾ ਕਿ ਅੱਜ ਮਾਣ ਰਹੇ ਹਾਂ ਆਪਾਂ ਸਹੀ ਮਾਇਨਿਆਂ ਦੇ ਵਿੱਚ ਆਜ਼ਾਦੀ ਦਾ ਨਿੱਘ। ਉਸ ਵੇਲੇ ਕੋਈ ਇਸ ਕਿਸਮ ਦੀਆਂ ਘਟਨਾਵਾਂ ਨੂੰ ਅੰਜਾਮ ਨਹੀਂ ਦੇ ਸਕੂਗਾ, ਵਰਨਾ ਆ ਜਿਹੜੇ ਰਾਜ ਭਾਗ ਆ ਜਿਹੜੇ ਰਾਜ ਭਾਗ ਆਪਾਂ ਹੰਢਾ ਰਹੇ ਹਾਂ, ਉਹ ਸਾਡੇ ਸਾਰਿਆਂ ਦੇ ਸਾਰਾ ਕੁਝ ਸਾਹਮਣੇ ਹੀ ਹੈਗਾ। ਬਹੁਤ ਬਹੁਤ ਧੰਨਵਾਦ।